ਜੀ, ਇਨ ਵਿਊ ਆਫ ਦਾ ਘੱਲੂਘਾਰਾ, ਹਰ ਸਾਲ ਜਿਹੜਾ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜਾ ਹੈ ਇਹ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾਂਦੇ ਆ, ਸੋ that ਇਸ ਟਾਈਮ ਪੀਰੀਅਡ ਦੇ ਵਿੱਚ ਕੋਈ ਵੀ ਬੈਡ ਐਲੀਮੈਂਟਸ ਜਿਹੜਾ, ਕੋਈ ਐਂਟੀ ਨੈਸ਼ਨਲ ਐਲੀਮੈਂਟਸ ਜਾਂ ਕੋਈ ਵੀ ਰੈਡੀਕਲ ਗਰੁੱਪ ਜਿਹੜਾ ਉਹ ਕੋਈ ਅਹ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰੇ, ਜਿਹਦੇ ਨਾਲ ਕਿ ਸਾਡੀ ਜਿਹੜੀ ਆ ਪੀਸ ਔਰ ਹਾਰਮਨੀ ਜਿਹੜੀ ਆ ਡਿਸਟਰਬ ਹੋਵੇ। ਇਸ ਚੀਜ਼ ਨੂੰ ਲੈ ਕੇ ਸਾਰੇ ਸਿਟੀ ਵਿੱਚ ਜਿਹੜੇ ਆ ਪ੍ਰੋਪਰ ਜਿਹੜੇ ਮੈਟੀਕੂਲਸ ਸਿਕਿਉਰਿਟੀ ਅਰੇਂਜਮੈਂਟਸ ਜਿਹੜੇ ਆ ਉਹ ਕੀਤੇ ਗਏ ਆ ਔਰ ਬਾਹਰੋਂ ਵੀ ਕਾਫੀ ਐਡੀਸ਼ਨਲ ਫੋਰਸਸ ਆਈਆਂ। ਔਰ ਇਸ ਚੀਜ਼ ਨੂੰ ਲੈ ਕੇ ਸਾਡੇ ਮੇਰੀ ਡਿਊਟੀ ਦੁਰਗਿਆਣਾ ਮੰਦਿਰ ਹੈ, ਮੈਨੂੰ ਮੇਰੇ ਕੋਲ ਸਫੀਸ਼ੀਐਂਟ ਫੋਰਸ ਹੈਗੀ ਜਿੰਨੀ ਸਾਡੀ ਰਿਕੁਆਇਰਮੈਂਟ ਸੀਗੀ। ਇਸ ਤੋਂ ਇਲਾਵਾ ਸਾਡੇ ਦੁਰਗਿਆਣਾ ਮੰਦਿਰ ਦੇ ਚਾਰੇ ਪਾਸੇ ਨਾਕੇ ਵੀ ਅਸੀਂ ਅਰੇਂਜ ਕੀਤੇ ਆ ਔਰ ਜਿੰਨੇ ਸਾਨੂੰ ਵੈਪਨ ਚਾਹੀਦੇ ਆ, ਜਿੰਨੇ ਵੀ ਸਾਨੂੰ ਇਕਵਿਪਮੈਂਟ ਚਾਹੀਦੇ ਆ, ਉਹ ਸਾਰੇ ਸਾਨੂੰ ਕਮਿਸ਼ਨਰ ਆਫ ਪੁਲਿਸ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਜਿਹੜੀ ਫੋਰਸ ਉਹਨਾਂ ਦੇ ਖਾਣੇ ਦਾ ਅਰੇਂਜਮੈਂਟਸ ਕੀਤਾ ਗਿਆ, ਅਕਮੋਡੇਸ਼ਨ ਵੀ ਪ੍ਰੋਪਰ ਕੀਤੀ ਗਈ ਹੈ ਔਰ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਪੁਖਤਾ ਅ, ਜਿਹੜੇ ਆ ਅਰੇਂਜਮੈਂਟਸ ਹੈਗੇ ਆ, ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਅ, ਕੋਈ ਵੀ ਜਿਹੜੀ ਅਨਟੂਵਰਡ ਇਨਸੀਡੈਂਟ ਹੁੰਦਾ ਤਾਂ ਅਸੀਂ ਉਹਦੇ ਵਾਸਤੇ ਪ੍ਰਿਪੇਅਰ ਹੈਗੇ ਆ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਮੇਰੀ ਪਬਲਿਕ ਨੂੰ ਇਹ ਅਪੀਲ ਹੈਗੀ ਹੈ ਕਿ ਇਸ ਦਿਨ ਵਿੱਚ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਦੇ ਨਾਲ ਜਿਹੜਾ ਉਹ ਕੋਆਪਰੇਟ ਕਰਨ। ਜੇ ਕੋਈ ਦੁਰਗਿਆਣਾ ਮੰਦਿਰ ਕੋਈ ਸ਼ਰਧਾਲੂ ਆਂਦਾ, ਜੇ ਉਹਨੂੰ ਅਸੀਂ ਚੈੱਕ ਕਰ ਵੀ ਲੈਂਦੇ ਆ ਤੇ ਉਹ ਉਹਨਾਂ ਨੂੰ ਮਾਈਂਡ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਉਹਨਾਂ ਦੀ ਹੀ ਸੇਫਟੀ ਵਾਸਤੇ ਹੈ।
ਨਾਕੇ ਤੁਹਾਡੇ ਅਧੀਨ, ਕਿੰਨੇ ਨਾਕੇ ਲਗਭਗ ਤੁਹਾਡੇ ਅਧੀਨ ਚੱਲਦੇ ਪਏ?
ਸਾਡੇ ਦੇਖੋ ਜੀ, ਚਾਰੇ ਪਾਸੇ ਜਿਹੜੇ ਨਾਕੇ ਆ ਉਹ ਛੇ ਛੇ ਨਾਕੇ ਤੇ ਲੱਗੇ ਲੱਗੇ ਆ। ਉਸ ਤੋਂ ਇਲਾਵਾ ਕਿਊਆਰਟੀ ਟੀਮਸ ਵੀ ਹੈਗੀਆਂ, ਸਾਡੀ ਕਿਊਆਰਟੀ ਖੜੀਆਂ ਔਰ ਉਸ ਤੋਂ ਇਲਾਵਾ ਜਿਹੜੀ ਸਾਡੀ ਲਾਅ ਐਂਡ ਆਰਡਰ ਵਾਸਤੇ ਜਿਹੜੀ ਐਡੀਸ਼ਨਲ ਫੋਰਸਸ ਹੈਗੀਆਂ ਵਿਦ ਵੈਪਨ ਉਹ ਵੀ ਆ ਔਰ ਸਿਵਲ 'ਚ ਵੀ ਅਸੀਂ ਅੰਦਰ ਦੁਰਗਿਆਣਾ ਮੰਦਿਰ ਦੇ ਅੰਦਰ ਵੀ ਫੋਰਸ ਲਗਾਈ ਹੈ।